ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਇੱਕ ਨਵੀਂ ਕਹਾਣੀ ਸੁਪਨੇ ਮਰ ਜਾਣਾ, ਜਿਸ ਨੂੰ ਲਿਖਿਆ ਹੈ ਸਿਮਰ ਜਟਾਣਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ ਜੀ। ਗੁਰਨਾਮੋ ਵਿਹੜੇ ਵਿੱਚ ਕੰਮ ਕਰਦੀ ਫਿਰਦੀ ਸੀ। ਗੁਰਨਾਮੋ ਆਪਣੀ ਵੱਡੀ ਭੈਣ ਤੋਂ ਬਹੁਤ ਹੀ ਜ਼ਿਆਦਾ ਸੋਹਣੀ ਸੀ। ਰੰਗ ਗੋਰਾ, ਤਿੱਖਾ ਨੱਕ, ਗੁਲਾਬੀ ਬੁੱਲ੍ਹ, ਗੁਲਾਬੀ ਸੂਟ ਵਿੱਚ ਪਰੀਆਂ ਵਰਗੀ ਲੱਗਦੀ ਸੀ। ਗੁਰਨਾਮੋ ਦੇ ਜਵਾਨ ਹੋਣ ਤੋਂ ਹੋਣ ਦੀਆਂ ਗੱਲਾਂ ਪਿੰਡ ਵਿੱਚ ਚੱਲ ਰਹੀਆਂ ਸੀ। ਬੇਸ਼ੱਕ ਗੁਰਨਾਮੋ ਅਨਪੜ੍ਹ ਸੀ, ਕੰਮਾਂ ਕਾਰਾਂ ਤੋਂ ਪੂਰੀ ਸਚਿਆਰੀ ਸੀ। ਸਾਰੇ ਪਿੰਡ ਦੀਆਂ ਕੁੜੀਆਂ ਗੁਰਨਾਮੋ ਕੋਲ ਖੇਸ, ਦਰੀਆਂ, ਪੱਖੀਆਂ ਬੁਣਨ ਆਉਂਦੀਆਂ। ਗੁਰਨਾਮੋ ਮੰਜੇ ਉੱਪਰ ਪਈ ਸੀ ਕਿ ਸੋਚ ਰਹੀ ਸੀ, ਚੰਦਰੀ ਗਰੀਬੀ ਨੇ ਮੇਰੀ ਪੜ੍ਹਾਈ ਦਾ ਸੁਪਨਾ ਮਾਰ ਦਿੱਤਾ। ਜੇ ਮੈਂ ਪੜ੍ਹੀ ਹੁੰਦੀ, ਮੇਰਾ ਵੀ ਵਿਆਹ ਕਿਸੇ ਵੱਡੇ ਅਫ਼ਸਰ ਨਾਲ ਹੋਣਾ ਸੀ। ਸੋਚਦੇ ਸੋਚਦੇ ਗੁਰਨਾਮੋ ਨੂੰ ਪਤਾ ਨਹੀਂ ਲੱਗਿਆ ਕਦੋਂ ਨੀਂਦ ਆ ਗਈ। ਗੁਰਨਾਮੋ ਦੀ ਪੜ੍ਹਾਈ ਦਾ ਸੁਪਨਾ ਗਰੀਬੀ ਨੇ ਮਾਰ ਦਿੱਤਾ ਸੀ। ਜਦੋਂ ਦਿਨ ਚੜ੍ਹਨ ਵਾਲਾ ਹੁੰਦਾ, ਫਿਰ ਗੁਰਨਾਮੋ ਦੀ ਮਾਂ ਨਾ ਸੌਣ ਦਿੰਦੀ, ਛੇਤੀ ਉਠਾ ਦਿੰਦੀ, ਸਵੇਰੇ ਹੀ ਕੰਮਾਂ ਕਾਰਾਂ ਵਿੱਚ ਲਗਾ ਦਿੰਦੀ ਸੀ। ਜ਼ਿੰਦਗੀ ਆਪਣੀ ਚਾਲ ਚੱਲ ਰਹੀ ਸੀ। ਗੁਰਨਾਮੋ ਦੀ ਮਾਂ ਬਿਸ਼ਨੋ ਨੂੰ ਆਪਣੀ ਧੀ ਦੇ ਰਿਸ਼ਤੇ ਦੀ ਕਾਹਲੀ ਹੋ ਰਹੀ ਸੀ। ਬਿਸ਼ਨੋ ਦੇ ਚਿਹਰੇ ਤੇ ਉਦਾਸੀ ਛਾਈ ਹੋਈ ਸੀ ਕਿ ਜਦੋਂ ਘਰ ਦੀਆਂ ਧੀਆਂ ਜਵਾਨ ਹੁੰਦੀਆਂ ਨੇ, ਮਾਪਿਆਂ ਨੂੰ ਅਕਸਰ ਟੈਨਸ਼ਨ ਹੋ ਜਾਂਦੀ ਹੈ। ਚੰਗੇ ਵਰ ਦੀ ਭਾਲ ਹਰ ਮਾਂ ਪਿਓ ਨੂੰ ਹੁੰਦੀ ਹੈ। ਉਸੇ ਤਰ੍ਹਾਂ ਬਿਸ਼ਨੋ ਵੀ ਚੰਗੇ ਵਰ ਦੀ ਭਾਲ ਵਿੱਚ ਸੀ। ਗੁਰਨਾਮੋ ਦੇ ਪਿਓ ਨੇ ਰਿਸ਼ਤੇਦਾਰ ਬਹੁਤ ਵੇਖੇ, ਪਰ ਪਸੰਦ ਕੋਈ ਨਾ ਆਇਆ। ਕੋਈ ਵੱਡੀ ਡਿਮਾਂਡ ਤਾਂ ਨਹੀਂ ਸੀ ਗੁਰਨਾਮੋ ਦੇ ਮਾਪਿਆਂ ਦੀ, ਪਰ ਧੀ ਸੌਖੀ ਵਸੇ, ਇਹੀ ਸੋਚਦੇ ਸੀ। ਗੁਰਨਾਮੋ ਦੀ ਭੈਣ ਹਰਨਾਮੋ ਨੇ ਇੱਕ ਰਿਸ਼ਤੇ ਦੀ ਦੱਸ ਪਾਈ। ਮੁੰਡੇ ਕੋਲ ਜ਼ਮੀਨ ਜਾਇਦਾਦ ਤਾਂ ਚੰਗੀ ਸੀ, ਪਰ ਮੁੰਡੇ ਦੀ ਮਾਂ ਮਰੀ ਹੋਈ ਸੀ। ਮੁੰਡਾ ਸੋਹਣਾ ਘੱਟ ਸੀ, ਕਿਤੇ ਗੁਰਨਾਮੋ ਦਾ ਰੰਗ ਰੂਪ ਸੀ। ਪਰੀਆਂ ਵਰਗੀ ਸੀ ਗੁਰਨਾਮੋ, ਰੂਪ ਲਸ਼ਕਾਰੇ ਮਾਰਦਾ ਸੀ। ਗੁਰਨਾਮੋ ਦੇ ਮਾਪਿਆਂ ਨੂੰ ਸੀ, ਜ਼ਮੀਨ ਵਾਧੂ ਹੈ, ਸਾਡੀ ਧੀ ਐਸ਼ ਕਰੂਗੀ। ਗੁਰਨਾਮੋ ਦੇ ਪਿਓ ਨੇ ਰਿਸ਼ਤਾ ਪੱਕਾ ਕਰ ਦਿੱਤਾ, ਪਰ ਗੁਰਨਾਮੋ ਦੇ ਸਾਰੇ ਚਾਅ ਮਰ ਗਏ ਜਦੋਂ ਘੱਟ ਸੋਹਣੇ ਮੁੰਡੇ ਨਾਲ ਗੁਰਨਾਮੋ ਦਾ ਸਾਕ ਜੋੜਤਾ ਸੀ। ਮਾਪਿਆਂ ਮੂਹਰੇ ਬੋਲ ਵੀ ਨਾ ਸਕੀ। ਮਹੀਨੇ ਕੁ ਬਾਅਦ ਹੀ ਗੁਰਨਾਮੋ ਦਾ ਵਿਆਹ ਰੱਖ ਦਿੱਤਾ। ਗੁਰਨਾਮੋ ਨੂੰ ਵਿਆਹ ਦਾ ਕੋਈ ਚਾਅ ਨਹੀਂ ਸੀ, ਪਰ ਮਾਪਿਆਂ ਨੂੰ ਕੁਝ ਕਹਿ ਵੀ ਨਹੀਂ ਸੀ ਸਕਦੀ। ਮਾਪਿਆਂ ਦੀ ਸੰਸਕਾਰੀ ਕੁੜੀ ਸੀ। ਹਰ ਇੱਕ ਨੂੰ ਹੁੰਦਾ ਕਿ ਮੇਰਾ ਜੀਵਨ ਸਾਥੀ ਸੋਹਣਾ ਹੋਵੇ। ਇੱਕ ਹੋਰ ਸੁਪਨਾ ਮਰ ਗਿਆ ਗੁਰਨਾਮੋ ਦਾ ਅੱਜ ਸੋਹਣੇ ਮੁੰਡੇ ਨਾਲ ਰਿਸ਼ਤੇ ਦਾ।
ਇਹ ਸੁਪਨਾ ਦਿਲ ਵਿੱਚ ਦੱਬ ਲਿਆ। ਵਿਆਹ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਸੀ। ਵਿਆਹ ਦਾ ਦਿਨ ਵੀ ਆ ਗਿਆ। ਗੁਰਨਾਮੋ ਤਿਆਰ ਹੋ ਕੇ ਬਹੁਤ ਸੋਹਣੀ ਲੱਗ ਰਹੀ ਸੀ। ਗੁਰਨਾਮੋ ਨੂੰ ਸੀ ਕਿ ਮੇਰਾ ਵਿਆਹ ਪੂਰਾ ਤਕੜਾ ਕੀਤਾ ਜਾਊ, ਕਿਉਂਕਿ ਗੁਰਨਾਮੋ ਦੇ ਸਹੁਰੇ ਅਮੀਰ ਸੀ। ਪਰ ਵਿਆਹ ਕੀ ਹੋਣਾ ਸੀ, ਗੁਰਨਾਮੋ ਦਾ ਝੁਲਸ ਮਰੋੜਾ ਕਰਕੇ ਫਾਹਾ ਵੱਢਿਆ ਸੀ। ਗੁਰਨਾਮੋ ਵਿਆਹ ਕੇ ਸਹੁਰੇ ਆ ਗਈ। ਗੁਰਨਾਮੋ ਨੂੰ ਰੂਪ ਵੇਖ ਕੇ ਸਹੁਰੇ ਪਿੰਡ ਵਿੱਚ ਗੱਲਾਂ ਹੋਣ ਲੱਗ ਪਈਆਂ। ਗੁਰਨਾਮੋ ਨੂੰ ਸੀ ਉਸ ਨੂੰ ਵਿਆਹ ਵਿੱਚ ਬਹੁਤ ਸਾਰਾ ਸੋਨਾ ਪਾਇਆ ਜਾਊਗਾ, ਨਾਲੇ ਸੋਨੇ ਦਾ ਰਾਣੀ ਹਾਰ ਵੀ। ਪਰ ਗੁਰਨਾਮੋ ਦੇ ਸਹੁਰਿਆਂ ਤੋਂ ਤਾਂ ਇੱਕ ਕੋਕਾ ਵੀ ਨਾ ਜੁੜਿਆ ਗੁਰਨਾਮੋ ਲਈ। ਪਰ ਗੁਰਨਾਮੋ ਤਾਂ ਚੁੱਪ ਸੀ, ਕਿਉਂਕਿ ਗੁਰਨਾਮੋ ਬੇਬਸ ਸੀ। ਘਰ ਵਿੱਚ ਘਰ ਦੀ ਧੀ ਸੀ, ਗਰੀਬ ਘਰ ਦੀ ਧੀ ਸੀ ਅਤੇ ਸਾਰੇ ਚਾਅ ਹੀ ਚੰਦਰੀ ਦੇ ਮਰ ਗਏ। ਜੱਗ ਜੋੜੀਆਂ ਥੋੜ੍ਹੀਆਂ ਪਰ ਨਰੜ ਬਥੇਰੇ। ਗੁਰਨਾਮੋ ਵਿਆਹ ਤੋਂ ਬਾਅਦ ਬਹੁਤ ਖੁਸ਼ ਸੀ। ਉਸਨੇ ਉਸਨੇ ਸਭ ਗੱਲਾਂ ਤੇ ਮਿੱਟੀ ਪਾ ਕੇ ਪਾ ਦਿੱਤੀ, ਸਗੋਂ ਵਧੀਆ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਘਰ ਦਾ ਸਾਰਾ ਕੰਮ ਧੰਦਾ ਗੁਰਨਾਮੋ ਆਪ ਕਰਦੀ ਸੀ। ਗੁਰਨਾਮੋ ਦਾ ਪਤੀ ਮਿੰਦਰ ਗੁਰਨਾਮੋ ਦਾ ਦੀਵਾਨਾ ਸੀ। ਗੁਰਨਾਮੋ ਦੀ ਹਰ ਗੱਲ ਮੰਨਦਾ ਸੀ। ਗੁਰਨਾਮੋ ਦੇ ਕਹਿਣ ਤੇ ਸ਼ਰਾਬ ਵੀ ਨਹੀਂ ਸੀ ਪੀਂਦਾ, ਪਰ ਵੇਲੇ ਹਰ ਵੇਲੇ ਗੁਰਨਾਮੋ ਨੂੰ ਵੇਖਦਾ ਹੀ ਰਹਿੰਦਾ ਸੀ, ਕਿਉਂਕਿ ਗੁਰਨਾਮੋ ਬਹੁਤ ਹੀ ਸੋਹਣੀ ਸੀ। ਮਿੰਦਰ ਖੇਤੀ ਦਾ ਕੰਮ ਕਰਦਾ ਸੀ। ਮਿੰਦਰ ਦੇ ਘਰ ਕੋਈ ਵੀ ਘਾਟ ਨਹੀਂ ਸੀ ਕਿਸੇ ਚੀਜ਼ ਦੀ, ਸਗੋਂ ਰੱਬ ਦਾ ਦਿੱਤਾ ਸਭ ਕੁਝ ਸੀ। ਜ਼ਿੰਦਗੀ ਵਧੀਆ ਚੱਲ ਰਹੀ ਸੀ ਕਿ ਦੋ ਕੁ ਸਾਲ ਬਾਅਦ ਗੁਰਨਾਮੋ ਦੇ ਘਰ ਇੱਕ ਧੀ ਨੇ ਜਨਮ ਲਿਆ। ਗੁਰਨਾਮੋ ਦੀ ਧੀ ਬਹੁਤ ਸੋਹਣੀ ਸੁਨੱਖੀ ਸੀ, ਜਮਾਂ ਹੀ ਗੁਰਨਾਮੋ ਦੀ ਕਾਪੀ ਸੀ। ਗੁਰਨਾਮੋ ਨੇ ਆਪਣੀ ਧੀ ਦਾ ਨਾਮ ਗੁਰਮਨ ਰੱਖਿਆ ਸੀ। ਜਦੋਂ ਗੁਰਨਾਮੋ ਦੇ ਘਰ ਧੀ ਹੋਈ ਤਾਂ ਮਿੰਦਰ ਦੇ ਘਰ ਫਸਲ ਦੇ ਢੇਰ ਲੱਗ ਗਏ ਸੀ। ਕੋਈ ਨਾ ਕਮੀ ਨਾ ਰਹੀ ਕਿਸੇ ਗੱਲ ਦੀ। ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਗੁਰਨਾਮੋ ਤੇ ਮਿੰਦਰ ਨੇ ਆਪਣੀ ਧੀ ਦਾ ਵਧੀਆ ਪਾਲਣ ਪੋਸ਼ਣ ਕੀਤਾ। ਗੁਰਨਾਮੋ ਨੂੰ ਸੀ ਕਿ ਉਸ ਦੀ ਧੀ ਵਧੀਆ ਸਕੂਲ ਵਿੱਚ ਪੜ੍ਹੇ, ਕਿਉਂਕਿ ਗੁਰਨਾਮੋ ਦੀ ਪੜ੍ਹਾਈ ਦਾ ਸੁਪਨਾ ਗਰੀਬੀ ਨੇ ਮਾਰ ਦਿੱਤਾ ਸੀ। ਗੁਰਨਾਮੋ ਨੂੰ ਸੀ ਕਿ ਮੇਰੀ ਧੀ ਨਾਲ ਉਹ ਨਾ ਹੋਵੇ ਜੋ ਮੇਰੇ ਨਾਲ ਹੋਈ ਹੈ। ਗੁਰਨਾਮੋ ਨੇ ਗੁਰਮਨ ਨੂੰ ਵਧੀਆ ਪ੍ਰਾਈਵੇਟ ਸਕੂਲ ਵਿੱਚ ਪੜ੍ਹਨ ਲਾਇਆ। ਫਿਰ ਚਾਰ ਕੁ ਸਾਲ ਬਾਅਦ ਮਹਿੰਦਰ ਨੇ ਘਰ ਇੱਕ ਪੁੱਤਰ ਨੇ ਵੀ ਜਨਮ ਲੈ ਲਿਆ। ਘਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਸਾਰੇ ਪਿੰਡ ਦੇ ਵਿੱਚ ਪਤਾਸੇ ਵੰਡੇ ਗਏ। ਸਾਰੇ ਕਿਤੇ ਸੁੱਖਾਂ ਸੀਰੀਆਂ ਦਿੱਤੀਆਂ ਗਈਆਂ। ਗੁਰਨਾਮੋ ਦਾ ਪੁੱਤਰ ਵੀ ਗੁਰਨਾਮੋ ਵਾਂਗ ਹੀ ਸੋਹਣਾ ਸੀ।
ਰੰਗ ਗੋਰਾ, ਤਿੱਖਾ ਨੱਕ ਸੀ। ਗੁਰਨਾਮੋ ਬਹੁਤ ਹੀ ਖੁਸ਼ ਸੀ ਕਿ ਉਸਦੇ ਘਰ ਪੁੱਤਰ ਪੈਦਾ ਹੋਇਆ ਹੈ। ਗੁਰਨਾਮੋ ਨੇ ਆਪਣੇ ਪੁੱਤਰ ਦਾ ਨਾਮ ਸੁਖਮਨ ਰੱਖਿਆ, ਕਿਉਂਕਿ ਸੁੱਖਾਂ ਸੁੱਖ ਸੁੱਖ ਕੇ ਲਿਆ ਸੀ। ਸੁਖਮਨ ਦਾ ਪਾਲਣ ਪੋਸ਼ਣ ਵਧੀਆ ਕੀਤਾ ਗਿਆ। ਉਸ ਨੂੰ ਹਰ ਇੱਕ ਸਹੂਲਤ ਦਿੱਤੀ ਗਈ। ਫਿਰ ਸੁਖਮਨ ਨੂੰ ਵੀ ਆਪਣੀ ਭੈਣ ਗੁਰਮਨ ਨਾਲ ਹੀ ਸਕੂਲ ਲਗਾਇਆ ਗਿਆ। ਦੋਨੋਂ ਭੈਣ ਭਰਾ ਇਕੱਠੇ ਸਕੂਲ ਜਾਂਦੇ ਸੀ। ਗੁਰਮਨ ਤਾਂ ਪੜ੍ਹਾਈ ਵਿੱਚ ਹੁਸ਼ਿਆਰ ਸੀ, ਪਰ ਸੁਖਮਨ ਦਾ ਪੜ੍ਹਾਈ ਵਿੱਚ ਧਿਆਨ ਘੱਟ ਸੀ। ਇੱਕ ਦਿਨ ਐਸਾ ਆਇਆ ਕਿ ਮਿੰਦਰ ਦੀ ਕਾਰ ਦਾ ਐਕਸੀਡੈਂਟ ਵਿੱਚ ਮੌਤ ਹੋ ਜਾਂਦੀ ਹੈ। ਗੁਰਨਾਮੋ ਦੀਆਂ ਖੁਸ਼ੀਆਂ ਨੂੰ ਪਤਾ ਹੀ ਨਹੀਂ ਕਿਸ ਦੀ ਨਜ਼ਰ ਲੱਗ ਗਈ, ਜੋ ਉਸਦੀ ਹੱਸਦੀ ਖੇਡਦੀ ਜ਼ਿੰਦਗੀ ਤਬਾਹ ਹੋ ਗਈ। ਗੁਰਨਾਮੋ ਹਰ ਵੇਲੇ ਝੁਰਦੀ ਰਹਿੰਦੀ ਸੀ, ਪਰ ਰੋਂਦੀ ਸੀ, ਕੀ ਬਣੂ ਸਾਡਾ? ਗੁਰਨਾਮੋ ਨੇ ਸੋਚਿਆ ਵੀ ਮੈਂ ਆਪਣੇ ਸਹੁਰੇ ਦੇ ਸਹਾਰੇ ਦਿਨ ਕੱਢ ਲਊਂ, ਪਰ ਗੁਰਨਾਮੋ ਦਾ ਸਹੁਰਾ ਵੀ ਆਪਣੇ ਪੁੱਤਰ ਦੇ ਦੁੱਖ ਵਿੱਚ ਇਸ ਦੁਨੀਆ ਤੋਂ ਚੱਲ ਵਸਿਆ। ਗੁਰਨਾਮੋ ਦੀ ਜ਼ਿੰਦਗੀ ਵਿੱਚ ਹੋਰ ਵੀ ਹਨੇਰਾ ਛਾ ਗਿਆ। ਹੁਣ ਰਾਤਾਂ ਵੀ ਖਾਣ ਨੂੰ ਆਉਂਦੀਆਂ ਸੀ, ਦਿਨ ਤਾਂ ਨਿਕਲ ਜਾਂਦਾ ਸੀ। ਗੁਰਨਾਮੋ ਨੇ ਆਪਣੀ ਮਾਂ ਨੂੰ ਆਪਣੇ ਕੋਲ ਬੁਲਾਇਆ। ਗੁਰਨਾਮੋ ਦੀ ਮਾਂ ਬਿਸ਼ਨੋ ਆਪਣੀ ਧੀ ਕੋਲ ਮਹੀਨਾ ਲਗਾ ਜਾਂਦੀ ਹੈ। ਗੁਰਮਨ ਦੀ ਸਕੂਲ ਦੀ ਪੜ੍ਹਾਈ ਵੀ ਪੂਰੀ ਹੋ ਗਈ ਸੀ। ਗੁਰਮਨ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੇਰੀਆਂ ਸਹੇਲੀਆਂ ਹੋਸਟਲ ਵਿੱਚ ਰਹਿੰਦੀਆਂ ਨੇ, ਮੈਂ ਵੀ ਕਾਲਜ ਉਹਨਾਂ ਨਾਲ ਹੀ ਲੱਗਣਾ ਹੈ। ਫਿਰ ਗੁਰਨਾਮੋ ਨੂੰ ਆਪਣਾ ਧੀ ਦਾ ਸੁਪਨਾ ਪੂਰਾ ਕਰਨ ਲਈ ਗੁਰਮਨ ਨੂੰ ਕਾਲਜ ਸ਼ਹਿਰ ਵਿੱਚ ਲਗਾਇਆ ਗਿਆ। ਗੁਰਨਾਮੋ ਨੂੰ ਸੀ ਕਿ ਮੇਰੀ ਸੋਹਣੀ ਧੀ ਕਿਤੇ ਅਨਪੜ੍ਹ ਨੂੰ ਨਾ ਵਿਆਹੀ ਜਾਵੇ। ਸੁਖਮਨ ਅਜੇ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ। ਗੁਰਮਨ ਨੂੰ ਹੋਸਟਲ ਜਾਣ ਦੀ ਕਾਹਲੀ ਹੋਈ ਸੀ, ਬਹੁਤ ਖੁਸ਼ ਸੀ। ਗੁਰਮਨ ਹੋਸਟਲ ਵਿੱਚ ਚੱਲ ਜਾਂਦੀ ਹੈ, ਬਹੁਤ ਹੀ ਖੁਸ਼ ਸੀ। ਸਭ ਸਹੇਲੀਆਂ ਨਾਲ ਰਲ ਕੇ ਬਹੁਤ ਹੀ ਜ਼ਿਆਦਾ ਖੁਸ਼ ਸੀ। ਘਰ ਵਿੱਚ ਸੁਖਮਨ ਤੇ ਗੁਰਨਾਮੋ ਰਹਿ ਗਏ ਸੀ। ਕਦੇ-ਕਦੇ ਗੁਰਨਾਮੋ ਦੀ ਮਾਂ ਆ ਜਾਂਦੀ ਸੀ। ਸੁਖਮਨ ਆਪਣੀ ਦਸਵੀਂ ਦੀ ਪੜ੍ਹਾਈ ਪੂਰੀ ਕਰਕੇ ਸਕੂਲੋਂ ਹਟ ਗਿਆ ਤੇ ਖੇਤੀ ਦਾ ਕੰਮ ਕਰਨ ਲੱਗ ਪਿਆ। ਗੁਰਮਨ ਆਪਣੀ ਪੜ੍ਹਾਈ ਵਧੀਆ ਦਿਲ ਲਗਾ ਕੇ ਕਰ ਰਹੀ ਸੀ। ਗੁਰਨਾਮੋ ਨੂੰ ਆਪਣੀ ਗੁਰਮਨ ਧੀ ਜਵਾਨ ਹੋਣ ਦੀ ਸੋਚ ਲੱਗ ਰਹੀ ਸੀ, ਮੇਰੀ ਧੀ ਦਾ ਰਿਸ਼ਤਾ ਕਿਵੇਂ ਹੋਵੇਗਾ? ਗੁਰਮਨ ਆਪਣੀ ਪੜ੍ਹਾਈ ਪੂਰੀ ਕਰਕੇ ਘਰ ਆ ਗਈ। ਗੁਰਨਾਮੋ ਨੂੰ ਆਪਣੀ ਧੀ ਦੇ ਸਾਕ ਦੀ ਸੋਚ ਲੱਗ ਰਹੀ ਸੀ ਕਿ ਕਿਵੇਂ ਮੈਂ ਮਹਿੰਦਰ ਤੋਂ ਬਿਨਾਂ ਆਪਣੀ ਧੀ ਦਾ ਸਾਕ ਕਿਵੇਂ ਕਰੂੰ। ਗੁਰਨਾਮੋ ਨੂੰ ਰਾਤ ਨੂੰ ਨੀਂਦ ਨਾ ਆਉਣੀ, ਸਗੋਂ ਸਾਰੀ ਸਾਰੀ ਰਾਤ ਜਾਗਦੀ ਦੀ ਲੰਘ ਜਾਂਦੀ।
ਗੁਰਨਾਮੋ ਆਪਣੀ ਮਾਂ ਨਾਲ ਹਰ ਗੱਲ ਸਾਂਝੀ ਕਰਦੀ ਸੀ। ਗੁਰਨਾਮੋ ਨੂੰ ਆਪਣੀ ਮਾਂ ਦਾ ਬਹੁਤ ਵੱਡਾ ਸਹਾਰਾ ਸੀ, ਪਰ ਰੱਬ ਨੂੰ ਹੋਰ ਹੀ ਮਨਜ਼ੂਰ ਸੀ। ਗੁਰਨਾਮੋ ਦੀ ਮਾਂ ਵੀ ਰੱਬ ਨੂੰ ਪਿਆਰੀ ਹੋ ਗਈ। ਗੁਰਨਾਮੋ ਨੂੰ ਹੁਣ ਤਾਂ ਘਰ ਵੀ ਖਾਣ ਨੂੰ ਆਉਂਦਾ ਸੀ। ਗੁਰਨਾਮੋ ਦੀ ਧੀ ਦਾ ਰਿਸ਼ਤਾ ਉਹਨਾਂ ਦਾ ਗੁਆਂਢੀ ਬੂਟਾ ਕਰਵਾਉਂਦਾ ਸੀ। ਗੁਰਨਾਮੋ ਸੋਚਦੀ ਰਹਿੰਦੀ ਸੀ ਕਿ ਕਿਤੇ ਮੇਰੇ ਵਾਂਗੂ ਮੇਰੀ ਧੀ ਦਾ ਰਿਸ਼ਤਾ ਅਨਪੜ੍ਹ ਮੁੰਡੇ ਤੋਂ ਤੇ ਘੱਟ ਸੋਹਣੇ ਮੁੰਡੇ ਨਾਲ ਨਾ ਹੋ ਜਾਵੇ। ਗੁਰਨਾਮੋ ਵੀ ਪਹਿਲਾਂ ਸੰਤਾਪ ਹੰਢਾ ਰਹੀ ਸੀ, ਸਾਰੀ ਉਮਰ ਸਬਰ ਕਰਕੇ ਕੱਢ ਲਈ, ਪਰ ਗੁਰਨਾਮੋ ਦੀ ਧੀ ਦਾ ਰਿਸ਼ਤਾ ਕਰ ਵੇ ਕਰਨ ਵੇਲੇ ਡਰ ਰਹੀ ਸੀ। ਆਪਣੇ ਪਤੀ ਤੋਂ ਬਿਨਾਂ ਧੀ ਦਾ ਸਾਕ ਕਰਨਾ ਬਹੁਤ ਔਖਾ ਹੁੰਦਾ ਹੈ, ਪਰ ਰੱਬ ਦੀ ਕਿਰਪਾ ਸੀ ਕਿ ਗੁਰਮਨ ਦਾ ਰਿਸ਼ਤਾ ਵਧੀਆ ਘਰ ਹੋ ਗਿਆ ਸੀ। ਗੁਰਮਨ ਦੇ ਸਹੁਰਿਆਂ ਨੇ ਗੁਰਮਨ ਨੂੰ ਬਹੁਤ ਸਾਰਾ ਸੋਨਾ ਪਾਇਆ ਤੇ ਗੁਰਮਨ ਨੂੰ ਸੱਤ ਤੋਲਿਆਂ ਦਾ ਰਾਣੀ ਹਾਰ ਵੀ ਬਣਵਾਇਆ। ਪਰ ਗੁਰਨਾਮੋ ਨੇ ਵੀ ਦਾਜ ਦਾ ਗੱਡਾ ਭਰ ਕੇ ਦਿੱਤਾ ਸੀ, ਕੋਈ ਕਮੀ ਨਹੀਂ ਛੱਡੀ ਸੀ ਦਾਜ ਦੇਣ ਦੀ। ਗੁਰਮਨ ਵੀ ਬਹੁਤ ਖੁਸ਼ ਸੀ, ਗੁਰਨਾਮੋ ਵੀ ਬਹੁਤ ਖੁਸ਼ ਸੀ। ਗੁਰਨਾਮੋ ਨੇ ਆਪਣੀ ਧੀ ਦੇ ਸਾਰੇ ਸ਼ੌਂਕ ਪੂਰੇ ਕੀਤੇ ਜੋ ਗੁਰਨਾਮੋ ਦੇ ਸ਼ੌਂਕ ਅਧੂਰੇ ਰਹਿ ਗਏ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।